ਬਿਲਾਵਲ ਮਹੱਲਾ ਪੰਜਵਾਂ। ਆਪਣੇ ਬਾਲਕ ਆਪ ਰਖਿਅਨ ਪਾਰ ਬ੍ਰਹਮ ਗੁਰਦੇਵ, ਸੁਖ ਸਾਂਤ ਸਹਿਜ ਆਨੰਦ ਭਏ, ਪੂਰਨ ਭਈ ਸੇਵ ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ, ਰਾਜਾਨ ਰਾਜ ਦੇਵਾਨ ਦੇਵ ਉਪਮਾ ਮਹਾਨ, ਬਾਣੀ ਕੇ ਬੋਹਿਤ ਕਲਯੁਗੀ ਜੀਵਾਂ ਦੇ ਉਧਾਰ ਕਰਤਾ ਹੈ। ਧੰਨ ਗੁਰੂਦੇਵ ਪਿਤਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੀ ਪਾਵਨ ਹਜ਼ੂਰੀ ਅਤੇ ਤੀਸਰੇ ਪਾਤਸ਼ਾਹ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਧਰਿਆਂ ਦੀ ਧਿਰ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸੰਨ ਸਾਹਿਬ ਵਿਖੇ ਅੰਮ੍ਰਿਤ ਵੇਲੇ ਤੋਂ ਦੀਵਾਨ ਸਜੇ ਹਨ। ਦੀਵਾਨਾਂ ਦੇ ਅੰਦਰ ਸਤਿਗੁਰਾਂ ਦੀ ਮਰਿਆਦਾ ਦੇ ਅਨੁਸਾਰ ਨਿਤ ਨੇਮ ਦੇ ਜਾਪ ਹੋਏ ਹਨ। ਉਪਰੰਤ ਆਸਾ ਕੀ ਵਾਰ ਦੇ ਕੀਰਤਨ, ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਤੋਂ ਉਪਰੰਤ ਜੋ ਅੰਮ੍ਰਿਤ ਵੇਲੇ ਸਤਿਗੁਰਾਂ ਨੇ ਸਾਨੂੰ ਸ੍ਰੀ ਮੁਖ ਵਾਕ ਦੀ ਬਖਸ਼ਿਸ਼ ਕੀਤੀ ਹੈ, ਜੋ ਰੋਜ਼ ਹੀ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਹਨ, ਉਪਦੇਸ਼ ਬਖਸ਼ਿਸ਼ ਕਰਦੇ ਹਨ। ਸਤਿਗੁਰਾਂ ਦਾ ਹੁਕਮ ਹੈ ਹਰ ਜੀਵ ਵਾਸਤੇ ਸਮਾਨ ਆ ਤੇ ਸਾਰਿਆਂ ਨੂੰ ਸੁਣਨਾ ਚਾਹੀਦਾ ਹੈ, ਕਿਉਂਕਿ ਹੁਕਮ ਉਹ ਮਨੁੱਖ ਕਰ ਸਕਦਾ ਹੈ ਜਿਹੜਾ ਵੱਡਾ ਹੋਵੇ, ਤੇ ਵੱਡੇ ਦਾ ਹੁਕਮ ਜਿਹੜਾ ਉਹ ਮੰਨਿਆ ਵੀ ਜਾਣਾ ਚਾਹੀਦਾ ਹੈ। ਸਤਿਗੁਰੂ ਜੀ ਸਾਨੂੰ ਹੁਕਮ ਕਰਦੇ ਹਨ ਤੇ ਸਾਨੂੰ ਗੁਰੂ ਦਾ ਹੁਕਮ ਮੰਨਣਾ ਚਾਹੀਦਾ ਹੈ, ਸੁਣਨਾ ਚਾਹੀਦਾ ਹੈ। ਜੇ ਅਸੀਂ ਵਿਚਾਰ ਸਰਵਣ ਨਹੀਂ ਕਰ ਸਕਦੇ, ਸਾਡੇ ਕੋਲੋਂ ਟਾਈਮ ਨਹੀਂ ਹੈਗਾ, ਤੇ ਜਦੋਂ ਸਤਿਗੁਰਾਂ ਦਾ ਫੁਰਮਾਨ ਸਤਿਗੁਰੂ ਸਾਨੂੰ ਬਖਸ਼ਿਸ਼ ਕਰਦੇ ਹਨ, ਉਦੋਂ ਤੱਕ ਸਾਨੂੰ ਫੁਰਮਾਨ ਸੁਣਨਾ ਚਾਹੀਦਾ ਹੈ।
ਕੁਝ ਜਿੰਨੇ ਕੁ ਚਲੋ ਸੁਮੱਤ ਸਤਿਗੁਰਾਂ ਨੇ ਜਿਸ ਵੀ ਮਨੁੱਖ ਨੂੰ ਬਖਸ਼ਿਸ਼ ਕੀਤੀ ਹੈ ਕਿ ਹੁਕਮਨਾਮਾ ਹੋਣ ਡਿਆ ਹੁੰਦਾ ਹੈ ਤੇ ਕੁਝ ਸਰੀਰ ਜਿਹੜੇ ਉਹ ਉੱਠ ਜਾਂਦੇ, ਚਲੇ ਜਾਂਦੇ ਹਨ। ਆਪੋ ਆਪਣੀ ਮੱਤ ਆ, ਜਿੰਨੀ ਕੁ ਸਤਿਗੁਰਾਂ ਨੇ ਸੋਝੀ ਬਖਸ਼ਿਸ਼ ਕੀਤੀ ਆ। ਪਰ ਜਦੋਂ ਕੋਈ ਵੱਡਾ ਸਾਨੂੰ ਹੁਕਮ ਕਰ ਰਿਹਾ ਹੋਵੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਸ੍ਰਿਸ਼ਟੀ ਦੇ ਮਾਲਕ ਹਨ, ਦੀਨ ਦੁਨੀ ਦੇ ਵਾਲੀ ਹਨ, ਸਾਡੇ ਜੀਵਾਂ ਵਾਸਤੇ ਸਤਿਗੁਰਾਂ ਨੇ ਗੁਰਬਾਣੀ ਰਚੀ ਹੈ। ਤੇ ਜੇਕਰ ਸਾਨੂੰ ਕੋਈ ਇੱਕ ਦੁਨਿਆਵੀ ਮਨੁੱਖ ਇਹ ਗੱਲ ਸੁਣਾਉਣ ਡਿਆ ਹੋਵੇ, ਕੋਈ ਸਾਡੇ ਘਰ ਆਇਆ ਹੋਵੇ ਜਾਂ ਮਹਿਮਾਨ ਹੋਵੇ, ਅਸੀਂ ਉਹਦੀ ਗੱਲ ਨਾ ਸੁਣੀਏ, ਉਹਦੇ ਅੱਗੋਂ ਉੱਠ ਕਰਕੇ ਚਲੇ ਜਾਈਏ, ਤੇ ਉਹ ਆਪਣੇ ਆਪ ਨੂੰ ਜਿਹੜਾ ਉਹ ਕੁਝ ਮਹਿਸੂਸ ਕਰੇਗਾ। ਇਸ ਕਰਕੇ ਸਤਿਗੁਰਾਂ ਦਾ ਇਹ ਸਤਿਕਾਰ ਆ ਕਿ ਜਿੰਨਾ ਚਿਰ ਸਤਿਗੁਰਾਂ ਦਾ ਹੁਕਮਨਾਮਾ ਹੁੰਦਾ, ਉਨਾ ਚਿਰ ਸਾਨੂੰ ਟਿਕ ਕੇ ਬਹਿਣਾ ਚਾਹੀਦਾ ਹੈ। ਵਿਚਾਰ ਸੁਣਨੇ, ਕਥਾ ਕੀਰਤਨ ਦੇ ਵਿੱਚ ਬਹਿਣਾ, ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੇ ਜੀਉ। ਗੁਰੂ ਕੀ ਸੰਗਤ ਉਹ ਹੀ ਮਨੁੱਖ ਕਰ ਸਕਦੇ ਆ ਜਿਨ੍ਹਾਂ ਦੇ ਵੱਡੇ ਭਾਗ ਹੋਣ, ਕਿਉਂਕਿ ਵੱਡੇ ਭਾਗਾਂ ਤੋਂ ਬਗੈਰ ਗੁਰੂ ਕੀ ਸੰਗਤ ਨਹੀਂ ਹੁੰਦੀ। ਯਤਨ ਸਾਰੇ ਮਨੁੱਖ ਕਰਦੇ ਆਪਣੀ ਜ਼ਿੰਦਗੀ ਦੇ ਵਿੱਚ ਕਿ ਅਸੀਂ ਚੰਗੇ ਕੰਮ ਕਰੀਏ, ਗੁਰੂ ਵਾਲੇ ਬਣੀਏ, ਗੁਰੂ ਘਰ ਜਾਈਏ, ਨਾਮ ਜਪੀਏ, ਸਿਮਰਨ ਕਰੀਏ। ਪਰ ਜਿੰਨਾ ਚਿਰ ਕਿਸੇ ਦੇ ਭਾਗਾਂ ਦੇ ਵਿੱਚ ਨਹੀਂ ਹੈ, ਗੁਰੂ ਆਪਣੀ ਕਲਾ ਨਹੀਂ ਵਰਤਾਉਂਦਾ, ਓਨਾ ਚਿਰ ਮਨੁੱਖ ਗੁਰੂ ਵਾਲਾ ਵੀ ਨਹੀਂ ਬਣਦਾ, ਨਾ ਉਹਨੂੰ ਸੰਗਤ ਪ੍ਰਾਪਤ ਹੁੰਦੀ, ਨਾ ਉਹ ਨਾਮ ਜਪ ਸਕਦਾ ਹੈ। ਗੁਰੂ ਤੋਂ ਬਗੈਰ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਘੁੱਪ ਹਨੇਰਾ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ। ਤੇ ਜਦੋਂ ਮਨੁੱਖ ਦੇ ਬਾਹਰੀ ਤੌਰ ਤੇ ਹਨੇਰੇ ਦੇ ਵਿੱਚ ਤੁਰੇ ਤੇ ਮਨੁੱਖ ਨੂੰ ਠੇਡੇ ਲੱਗਦੇ, ਅੜ ਕੇ ਡਿੱਗ ਜਾਂਦਾ। ਤੇ ਜੇ ਇਹਦੀ ਆਤਮਿਕ ਜ਼ਿੰਦਗੀ ਵਿੱਚ ਹਨੇਰਾ ਏ ਤੇ ਜ਼ਿੰਦਗੀ ਦੇ ਵਿੱਚ ਕਦੇ ਕਾਮ ਦੇ ਵਿੱਚ, ਕ੍ਰੋਧ ਦੇ ਵਿੱਚ, ਲੋਭ ਦੇ ਵਿੱਚ, ਅਹੰਕਾਰ ਦੇ ਨਾਲ ਇਹ ਮਨੁੱਖ ਠੇਡੇ ਲੱਗ ਕਰਕੇ ਡਿੱਗੇਗਾ। ਤੇ ਜਦੋਂ ਇਹ ਗੁਰੂ ਵਾਲਾ ਬਣ ਜਾਂਦਾ ਏ, ਗੁਰੂ ਕੀ ਗੁਰਬਾਣੀ ਸਰਵਣ ਕਰੇ, ਅੰਮ੍ਰਿਤਧਾਰੀ ਹੋ ਕਰਕੇ ਆਪਣਾ ਜੀਵਨ ਬਤੀਤ ਕਰੇ। ਗੁਰੂ ਦੇ ਦੱਸੇ ਆਸੇ ਅਨੁਸਾਰ ਇਹ ਮਨੁੱਖ ਚੱਲੇਗਾ, ਫੇਰ ਇਹਦਾ ਰਸਤਾ ਜਿਹੜਾ ਉਹ ਸਾਫ਼ ਹੋ ਜਾਂਦਾ ਹੈ ਤੇ ਗੁਰੂ ਕਿਰਪਾ ਕਰ ਦਿੰਦਾ ਹੈ ਕਿ ਇਹਨੂੰ ਸੱਚ ਦੇ ਮਾਰਗ ਤੇ ਚੱਲਣ ਦੀ ਜਾਚ ਬਖਸ਼ਿਸ਼ ਕਰ ਦਿੰਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜੋ ਅੱਜ ਦਾ ਫੁਰਮਾਨ ਸਾਨੂੰ ਬਖਸ਼ਿਸ਼ ਕੀਤਾ ਹੈ, ਅੱਠ ਸੌ ਉੱਨੀ ਤੇ ਵੀਹ ਅੰਗ ਤੇ ਸੁਭਾਇਮਾਨ ਹੈ। ਕੁਝ ਕੁ ਸਮਾਂ ਆਪਾਂ ਸ਼ਬਦ ਦੀ ਵਿਚਾਰ ਕਰਨੀ ਹੈ ਤੇ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ ਤੇ ਸਾਰੇ ਜਾਣੇ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰੀਏ ਤੇ ਮਿਲ ਕਰਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਬਿਲਾਵਲ ਮਹੱਲਾ ਪੰਜਵਾਂ। ਬਿਲਾਵਲ ਰਾਗ ਦੇ ਅੰਦਰ ਸਤਿਗੁਰ ਸੱਚੇ ਪਾਤਸ਼ਾਹ ਨੇ ਜੋ ਸਾਨੂੰ ਇਹ ਮਰਿਆਦਾ ਬਖਸ਼ਿਸ਼ ਕੀਤੀ ਹੈ ਕਿ ਇਕੱਤੀ ਰਾਗਾਂ ਦੇ ਅੰਦਰ ਗੁਰਬਾਣੀ ਸਤਿਗੁਰਾਂ ਨੇ ਦਰਜ ਕੀਤੀ ਹੈ। ਬਿਲਾਵਲ ਰਾਗ ਦੇ ਅੰਦਰ ਸਤਿਗੁਰਾਂ ਨੇ ਸ਼ਬਦ ਉਚਾਰਨ ਕੀਤਾ ਹੈ। ਪੰਜਵੇਂ ਪਾਤਸ਼ਾਹ ਤਤ ਵਿਚਾਰ ਜਹ ਮਥੁਰਾ, ਜਗ ਤਾਰਨ ਕਉ ਅਵਤਾਰ ਬਣਾਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਫੁਰਮਾਨ ਬਖਸ਼ਿਸ਼ ਕਰ ਰਹੇ ਹਨ। ਹਰੀ ਅਕਾਲ ਪੁਰਖ ਵਾਹਿਗੁਰੂ ਤੇ ਗੁਰੂ ਅਰਜਨ ਦੇਵ ਵਿੱਚ ਕੋਈ ਵੀ ਭਿੰਨ ਭੇਦ ਨਹੀਂ ਹੈ। ਗੁਰੂ ਅਰਜਨ ਪ੍ਰਤੱਖ ਹਰਿ, ਆਪ ਪਰਮਾਤਮਾ ਦੀ ਮੂਰਤ ਹੈ। ਸਾਡੇ ਵਾਸਤੇ ਸਤਿਗੁਰਾਂ ਨੇ ਬਾਣੀ ਰਚੀ ਹੈ, ਸਾਨੂੰ ਉਪਦੇਸ਼ ਬਖਸ਼ਿਸ਼ ਕਰਨ ਦੇ। ਸਤਿਗੁਰੂ ਜੀ ਆਰੰਭ ਦੇ ਵਿੱਚ ਇਹ ਪੰਕਤੀਆਂ ਉਚਾਰਨ ਕਰਦੇ ਹਨ, ਆਪਣੇ ਬਾਲਕ ਆਪ ਰਖਿਅਨ ਪਾਰ ਬ੍ਰਹਮ ਗੁਰਦੇਵ। ਕਿ ਉਹ ਅਕਾਲ ਪੁਰਖ ਵਾਹਿਗੁਰੂ ਹਰੀ ਜਿਹੜਾ ਪਾਰ ਬ੍ਰਹਮ, ਉਹ ਸਾਰਿਆਂ ਤੋਂ ਵੱਡਾ ਦੇਵਤਾ ਹੈ। ਇਸ ਦੁਨੀਆ ਦੇ ਉੱਤੇ ਵੱਖ-ਵੱਖ ਧਰਮਾਂ ਦੇ ਆਪੋ ਆਪਣੀ ਮਤ ਅਨੁਸਾਰ ਤੇਤੀ ਕਰੋੜ ਦੇਵੀ ਦੇਵਤੇ ਮੰਨੇ ਜਾਂਦੇ ਹਨ।
ਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ ਕਿ ਅਸੀਂ ਉਸ ਪਰਮਾਤਮਾ ਦੇ ਬਾਲਕ ਹਾਂ, ਬੱਚੇ ਹਾਂ, ਤੇ ਸਾਨੂੰ ਉਹ ਆਪ ਰੱਖਦਾ ਹੈ ਕਿ ਸਾਨੂੰ ਉਹ ਕਦੇ ਵਿਕਾਰਾਂ ਦੇ ਵਿੱਚ ਡਿੱਗਣ ਨਹੀਂ ਦਿੰਦਾ। ਜਿਹੜਾ ਮਨੁੱਖ ਪਰਮਾਤਮਾ ਵਾਲਾ ਬਣ ਜਾਂਦਾ ਹੈ, ਗੁਰੂ ਨੂੰ ਆਪਣਾ ਪਿਤਾ ਮੰਨ ਲੈਂਦਾ ਹੈ, ਏਕ ਪਿਤਾ ਏਕਸ ਕੇ ਹਮ ਬਾਰਕ, ਉਹ ਇੱਕ ਪਰਮਾਤਮਾ ਸਾਡਾ ਪਿਤਾ ਹੈ ਤੇ ਉਹ ਸਾਰਿਆਂ ਨਾਲੋਂ ਵੱਡਾ ਦੇਵਤਾ ਹੈ। ਅਸੀਂ ਸਾਰੇ ਉਸ ਪਰਮਾਤਮਾ ਦੇ ਬੱਚੇ ਹਾਂ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ। ਉਹ ਪਰਮਾਤਮਾ ਸਾਡਾ ਪਿਤਾ ਏ, ਅਸੀਂ ਉਸ ਪਰਮਾਤਮਾ ਦੇ ਬੱਚੇ ਹਾਂ। ਉਹ ਪਰਮਾਤਮਾ ਪਾਰ ਬ੍ਰਹਮ ਹਰੀ ਸਾਰਿਆਂ ਨਾਲੋਂ ਵੱਡਾ ਦੇਵਤਾ ਏ। ਗੁਰੂ ਅਰਜਨ ਦੇਵ ਜੀ ਕਹਿਣ ਲੱਗੇ, ਹੋਰ ਦੁਨੀਆ ਤੇ ਜਿੰਨੇ ਮਰਜ਼ੀ ਕੋਈ ਦੇਵਤੇ ਮੰਨੀ ਜਾਵੇ, ਪਰ ਜੇ ਪਰਮਾਤਮਾ ਗੁਰੂ ਅਰਜਨ ਦੇਵ ਜੀ ਕੋਲੋਂ ਪੁੱਛੀਏ ਤੇ ਉਹ ਕਹਿੰਦੇ ਕਿ ਸਾਰਿਆਂ ਨਾਲੋਂ ਵੱਡਾ ਉਹ ਪਰਮਾਤਮਾ ਹੀ ਇੱਕ ਦੇਵਤਾ ਏ, ਤੇ ਆਪਣੇ ਬੱਚਿਆਂ ਨੂੰ ਉਹ ਆਪ ਹੱਥ ਦੇ ਕਰਕੇ ਰੱਖਦਾ ਏ। ਸੁੱਖ ਸਾਂਤ ਸਹਿਜ ਆਨੰਦ ਭਏ ਪੂਰਨ ਭਈ ਸੇਵ। ਤੇ ਜਦੋਂ ਇਹ ਮਨੁੱਖ ਉਸ ਪਰਮਾਤਮਾ ਦੇਵਤੇ ਦੀ ਨਾਮ ਜਪਦਾ ਏ, ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਆਉਂਦਾ ਏ, ਫੇਰ ਇਹਦੀ ਜ਼ਿੰਦਗੀ ਦੇ ਵਿੱਚ ਸੁੱਖ ਆਉਂਦੇ, ਫੇਰ ਇਹਨੂੰ ਸ਼ਾਂਤ ਪ੍ਰਾਪਤੀ ਹੁੰਦੀ, ਸਹਿਜ ਇਹਦੀ ਅਵਸਥਾ ਬਣਦੀ ਆ, ਇਹਦੇ ਮਨੁੱਖ ਦੇ ਅੰਦਰ ਆਨੰਦ ਖੁਸ਼ੀ ਪੈਦਾ ਪੈਦਾ ਹੁੰਦੀ। ਕਦੋਂ ਪੈਦਾ ਹੁੰਦੀ? ਪੂਰਨ ਭਈ ਸੇਵ, ਇਹਦੀ ਘਾਲ ਜਿਹੜੀ ਸੇਵਾ ਕੀਤੀ ਇਹਦੀ ਥਾਂ ਪੈ ਜਾਂਦੀ ਆ। ਜਦੋਂ ਉਹ ਪਰਮਾਤਮਾ ਇਸ ਮਨੁੱਖ ਤੇ ਖੁਸ਼ ਹੋ ਜਾਂਦਾ ਹੈ, ਉਦੋਂ ਇਹਨੂੰ ਸੁੱਖਾਂ ਦੀ ਪ੍ਰਾਪਤੀ ਹੁੰਦੀ। ਸਾਰੇ ਹੀ ਮਨੁੱਖ ਆਪਣੇ ਯਤਨਾਂ ਦੇ ਨਾਲ ਸੁੱਖ ਲੈਣਾ ਚਾਹੁੰਦੇ ਹਨ, ਪਰ ਜਦੋਂ ਮਨੁੱਖ ਨੂੰ ਬਹੁਤਾ ਸੁੱਖ ਆ ਜਾਵੇ, ਪਰਮਾਤਮਾ ਨੂੰ ਭੁੱਲ ਜਾਂਦਾ ਹੈ। ਤਾਂ ਸਤਿਗੁਰੂ ਜੀ ਸਾਨੂੰ ਰੋਜ਼ ਇਹ ਗੱਲ ਸਮਝਾਉਂਦੇ ਹਨ, ਦੁੱਖ ਦਾਰੂ ਸੁੱਖ ਰੋਗ ਭਇਆ, ਕਿ ਅਸਲ ਵਿੱਚ ਮਨੁੱਖ ਦਾ ਜਿਹੜਾ ਦਾਰੂ ਆ ਉਹ ਦੁੱਖ ਆ, ਕਿਉਂਕਿ ਦੁੱਖ ਦੇ ਵਿੱਚ ਪਰਮਾਤਮਾ ਇਸ ਮਨੁੱਖ ਨੂੰ ਚੇਤੇ ਆਉਂਦਾ ਹੈ, ਸੁੱਖਾਂ ਦੇ ਵਿੱਚ ਮਨੁੱਖ ਪਰਮਾਤਮਾ ਨੂੰ ਭੁੱਲ ਜਾਂਦਾ ਹੈ ਤੇ ਰੋਗੀ ਹੋ ਜਾਂਦਾ ਹੈ।
ਇਹ ਪਰਮਾਤਮਾ ਦਾ ਜਦੋਂ ਮਨੁੱਖ ਨਾਮ ਧਿਆਉਂਦਾ, ਇਹਦੀ ਜ਼ਿੰਦਗੀ ਵਿੱਚ ਉਦੋਂ ਸੁੱਖ ਆਉਂਦੇ ਆ, ਇਹਦੇ ਮਨ ਨੂੰ ਸ਼ਾਂਤੀ ਪ੍ਰਾਪਤ ਹੁੰਦੀ ਹੈ। ਨਹੀਂ ਤੇ ਇਹ ਸਾਰੀ ਉਮਰ ਵਿਲਕਦਾ ਤੇ ਤੜਪਦਾ ਰਹਿੰਦਾ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਜਦੋਂ ਇਸ ਮਨੁੱਖ ਨੂੰ ਬਾਣੀ ਵਿਸਰ ਜਾਂਦੀ, ਪਰਮਾਤਮਾ ਦਾ ਨਾਮ ਵਿਸਰਦਾ ਏ, ਇਹ ਤਪਦਾ ਰਹਿੰਦਾ, ਸੜਦਾ ਰਹਿੰਦਾ ਏ। ਸ਼ਾਂਤੀ ਤੇ ਸੁੱਖ ਇਹਨੂੰ ਉਦੋਂ ਆਵੇਗਾ ਜਦੋਂ ਇਹ ਪਰਮਾਤਮਾ ਦਾ ਨਾਮ ਲਵੇਗਾ, ਗੁਰੂ ਘਰ ਆਣ ਕੇ ਸੇਵਾ ਕਰੇਗਾ, ਸਿਮਰਨ ਕਰੇਗਾ, ਫੇਰ ਇਹਦੇ ਹਿਰਦੇ ਨੂੰ ਸ਼ਾਂਤੀ ਤੇ ਆਨੰਦ ਆਉਂਦੀ ਹੈ। ਸਹਿਜ ਅਵਸਥਾ, ਅਡੋਲ ਅਵਸਥਾ ਇਹਦੀ ਬਣ ਜਾਂਦੀ ਤੇ ਇਹਨੂੰ ਆਨੰਦ ਦੀ ਪ੍ਰਾਪਤੀ ਹੁੰਦੀ ਹੈ ਜਦੋਂ ਇਸ ਮਨੁੱਖ ਦੀ ਪੂਰਨ ਘਾਲ ਥਾਂ ਪੈ ਜਾਂਦੀ। ਰਹਾਉ, ਇਹ ਰਹਾਉ ਦਾ ਬੰਦ ਹੈ। ਭਗਤ ਜਨਾਂ ਕੀ ਬੇਨਤੀ ਸੁਣੀ ਪ੍ਰਭ ਆਪ। ਉਹ ਪਰਮਾਤਮਾ ਆਪ ਖੁਦ ਸਨਮੁਖ ਹੋ ਕਰਕੇ ਆਪਣੇ ਭਗਤਾਂ ਦੀ ਬੇਨਤੀ ਨੂੰ ਸੁਣਦਾ ਹੈ। ਜਿਹੜੇ ਪਰਮਾਤਮਾ ਦੇ ਭਗਤ ਹਨ, ਪਰਮਾਤਮਾ ਦਾ ਨਾਮ ਲੈਣੇ ਵਾਲੇ ਹਨ, ਉਸ ਪਰਮਾਤਮਾ ਦੇ ਡਰ ਤੇ ਭਉ ਦੇ ਵਿੱਚ ਜੀਂਦੇ ਹਨ, ਭਗਤੀ ਕਰਦੇ ਹਨ। ਜਿਹੜਾ ਪਰਮਾਤਮਾ ਦਾ ਭਗਤ ਆ, ਇੱਕ ਤੇ ਉਹਦੇ ਕੋਲੋਂ ਭਗਤੀ ਹੋਣੀ ਚਾਹੀਦੀ, ਦੂਜਾ ਉਹਦੇ ਕੋਲੋਂ ਤਿਆਗ ਹੋਣਾ ਚਾਹੀਦਾ। ਭਗਤੀ ਹੋਵੇਗੀ, ਤਿਆਗ ਹੋਵੇਗਾ, ਕਿਸੇ ਵੀ ਚੀਜ਼ ਦੀ ਪਕੜ ਨਹੀਂ ਹੋਵੇਗੀ, ਤਾਂ ਕੋਈ ਮਨੁੱਖ ਭਗਤ ਬਣ ਸਕਦਾ ਹੈ। ਤੇ ਜਦੋਂ ਕੋਈ ਮਨੁੱਖ ਭਗਤ ਬਣ ਜਾਂਦਾ ਹੈ, ਪਰਮਾਤਮਾ ਦੀ ਭਗਤੀ ਕਰਦਾ ਹੈ, ਉਦੋਂ ਉਸ ਮਨੁੱਖ ਦੀ ਅਰਜ਼ੋਈ, ਅਰਦਾਸ, ਬੇਨਤੀ ਜਿਹੜੀ ਅਸੀਂ ਰੋਜ਼ ਕਰਦੇ ਹਾਂ, ਆਪਣੇ ਭਗਤਾਂ ਦੀ ਸਤਿਗੁਰੂ ਆਪ ਸਨਮੁਖ ਹੋ ਕਰਕੇ ਸੁਣਦਾ ਹੈ। ਅਰਦਾਸਾਂ ਬੇਨਤੀਆਂ ਅਸੀਂ ਵੀ ਰੋਜ਼ ਕਰਦੇ ਹਾਂ, ਪਰ ਜਿਹੜਾ ਇੱਕ ਭਗਤ ਆ, ਪਰਮਾਤਮਾ ਦਾ ਨਾਮ ਲੈਣ ਵਾਲਾ ਹੈ, ਉਹਦੀ ਅਰਦਾਸ ਸਾਡੀ ਅਰਦਾਸ ਵਿੱਚ ਬੜਾ ਫਰਕ ਹੈ। ਕਿਉਂਕਿ ਭਗਤ ਨੇ ਪਰਮਾਤਮਾ ਨੂੰ ਵੀ ਸਨਮੁਖ ਜਾਣਨਾ ਹੈ ਕਿ ਪਰਮਾਤਮਾ ਮੇਰੇ ਹਾਜ਼ਰ ਨਾਜ਼ਰ ਹੈ, ਉਹ ਪਰਮਾਤਮਾ ਮੇਰੀ ਬੇਨਤੀ ਸੁਣ ਰਿਹਾ ਹੈ। ਕਿਉਂਕਿ ਅਰਦਾਸ ਕਰਨ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ, ਅਰਦਾਸ ਦਾ ਇਹ ਅਰਥ ਹੈ ਕਿ ਐੜੇ ਤੇ ਉਹ ਪਰਮਾਤਮਾ ਅੰਤਰਜਾਮੀ ਹੈ, ਸਾਡੇ ਦਿਲ ਦੀ ਅੰਦਰ ਦੀ ਉਹ ਜਾਣਦਾ ਹੈ। ਉਹ ਪਰਮਾਤਮਾ ਰਖਵਾਲਾ ਹੈ, ਉਹ ਪਰਮਾਤਮਾ ਦਾਤਾ ਹੈ।
ਜੇ ਉਹ ਅੰਤਰਜਾਮੀ ਆ ਤਾਂ ਹੀ ਸਾਡੀ ਅਰਦਾਸ ਸੁਣੇਗਾ। ਸਾਨੂੰ ਇਹ ਵਿਸ਼ਵਾਸ ਹੋਣਾ ਚਾਹੀਦਾ ਏ, ਜਿਹੜਾ ਇੱਕ ਭਗਤ ਆ ਉਹਦੇ ਅੰਦਰ ਇਹ ਵਿਸ਼ਵਾਸ ਤੇ ਭਰੋਸਾ ਵੀ ਹੁੰਦਾ ਏ ਕਿ ਪਰਮਾਤਮਾ ਸਾਡੀ ਬੇਨਤੀ ਨੂੰ ਸੁਣੇਗਾ। ਜਿਹੜਾ ਭਗਤ ਹੈ ਉਹਦੀ ਪਰਮਾਤਮਾ ਆਪ ਅਰਜ਼ੋਈ ਅਰਦਾਸ ਬੇਨਤੀ ਸੁਣਦਾ ਏ। ਰੋਗ ਮਿਟਾਏ ਜਿਵਾਲੀਅਨ ਜਾ ਕਾ ਵੱਡ ਪ੍ਰਤਾਪ। ਉਹ ਪਰਮਾਤਮਾ ਦਾ ਤੇਜ ਪ੍ਰਤਾਪ ਆ, ਵੱਡੇ ਪ੍ਰਤਾਪ ਵਾਲਾ ਉਹ ਪਰਮਾਤਮਾ ਏ। ਤੇ ਜਿਹੜੇ ਉਹਦੇ ਭਗਤ ਹਨ, ਨਾਮ ਜਪਣ ਵਾਲੇ ਮਨੁੱਖ ਗੁਰਸਿੱਖ ਹਨ, ਉਹਨਾਂ ਦੇ ਉਹ ਪਰਮਾਤਮਾ ਰੋਗ ਵੀ ਮਿਟਾ ਦਿੰਦਾ ਹੈ। ਤੇ ਰੋਗ ਸੋਗ ਮਿਟਾ ਕਰਕੇ ਉਹ ਪਰਮਾਤਮਾ ਜੀਵਨ ਦੀ ਦਾਤ ਬਖਸ਼ਦਾ ਹੈ। ਇਹਨੂੰ ਜੀਵਨ ਜੀਣ ਦੀ ਜਾਚ ਜਿਹੜੀ ਉਹ ਬਖਸ਼ਿਸ਼ ਕਰਦਾ। ਉਹ ਆਪ ਪਰਮਾਤਮਾ ਨੂੰ ਜਿਉਂਦਾ ਰੱਖਦਾ ਹੈ, ਕਿਉਂਕਿ ਉਹ ਪਰਮਾਤਮਾ ਭਗਤਾਂ ਦੇ, ਸੰਤਾਂ ਦੇ ਰੋਗ ਦੁੱਖ ਜਿਹੜੇ ਹਨ ਉਹਨਾਂ ਨੂੰ ਉਹ ਦੂਰ ਕਰਦਾ ਹੈ। ਸਾਰੀ ਦੁਨੀਆ ਰੋਗੀ ਹੈ, ਰੋਗ ਤੋਂ ਬਗੈਰ ਕੋਈ ਵੀ ਮਨੁੱਖ ਨਹੀਂ ਹੈ, ਪਰ ਪਰਮਾਤਮਾ ਦੇ ਨਾਮ ਜਪਣ ਵਾਲਿਆਂ ਦੇ ਸਾਰੇ ਰੋਗ ਦੁੱਖ ਜਿਹੜੇ ਹਨ ਉਹ ਦੂਰ ਹੋ ਜਾਂਦੇ ਹਨ। ਸਤਿਗੁਰੂ ਜੀ ਕਹਿੰਦੇ ਕਿ ਉਹ ਵੱਡੇ ਪ੍ਰਤਾਪ ਵਾਲਾ ਪਰਮਾਤਮਾ ਆਪ ਆਪਣੇ ਭਗਤਾਂ ਦੇ ਰੋਗਾਂ ਨੂੰ ਮਿਟਾਉਂਦਾ ਏ, ਉਹਨਾਂ ਨੂੰ ਜੀਵਨ ਦੀ ਦਾਤ ਬਖਸ਼ਦਾ ਏ। ਦੋਖ ਹਮਾਰੇ ਬਖਸ਼ਣ ਆਪਣੀ ਕਲ ਧਾਰੀ। ਉਹ ਪਰਮਾਤਮਾ ਨੇ ਆਪਣੀ ਕਲਾ ਵਰਤਾ ਕਰਕੇ, ਆਪਣੀ ਸਤਾ ਰੱਖ ਕਰਕੇ, ਸਾਡੇ ਅੰਦਰ ਆਪਣੀ ਕਲਾ ਨੂੰ ਟਿਕਾ ਕਰਕੇ ਸਾਡੇ ਜਿਹੜੇ ਦੋਖ, ਐਬ ਤੇ ਵਿਕਾਰ ਹਨ, ਸਾਨੂੰ ਉਹ ਪਰਮਾਤਮਾ ਨੇ ਬਖਸ਼ ਲਿਆ। ਉਹ ਪਰਮਾਤਮਾ ਜਦੋਂ ਇਸ ਮਨੁੱਖ ਨੂੰ ਬਖਸ਼ਦਾ ਏ, ਉਹ ਉਦੋਂ ਇਹਦੇ ਔਗਣ ਜਿਹੜੇ ਉਹ ਮਾਫ ਕਰਦਾ ਹੈ। ਪਰ ਗੱਲ ਇਹ ਹੈ ਕਿ ਸਾਨੂੰ ਆਪਣੇ ਔਗਣ ਮੰਨਣੇ ਪੈਣਗੇ। ਜਿੰਨਾ ਚਿਰ ਅਸੀਂ ਪਰਮਾਤਮਾ ਅੱਗੇ ਹੱਥ ਨਹੀਂ ਜੋੜਦੇ ਕਿ ਮੈਂ ਔਗਣ ਤੇ ਗੁਨਾਹ ਕੀਤਾ ਏ, ਓਨਾ ਚਿਰ ਸਾਡੇ ਔਗਣ ਤੇ ਗੁਨਾਹ ਜਿਹੜੇ ਉਹ ਬਖਸ਼ੇ ਨਹੀਂ ਜਾ ਸਕਦੇ। ਗਲਤੀ ਨੂੰ ਗਲਤੀ ਕਰਕੇ ਮਨੁੱਖ ਮੰਨੇ ਤਾਂ ਹੀ ਉਹਨੂੰ ਮਾਫੀ ਮਿਲਦੀ ਹੈ, ਤਾਂ ਹੀ ਉਹਦੇ ਔਗਣ ਬਖਸ਼ੇ ਜਾਂਦੇ ਹਨ। ਜੇ ਗਲਤੀ ਕਰਕੇ ਵੀ ਮਨੁੱਖ ਅੱਗੋਂ ਹੋਰ ਗੱਲਾਂ ਸੁਣਾਵੇ, ਫਿਰ ਉਹਦੀਆਂ ਗਲਤੀਆਂ ਮਾਫ ਨਹੀਂ ਹੁੰਦੀਆਂ। ਉਹ ਪਰਮਾਤਮਾ ਆਪ ਕਿਰਪਾ ਕਰਦਾ ਹੈ, ਆਪਣੀ ਕਲਾ ਜਿਹੜੀ ਸਤਾ ਰੱਖ ਕਰਕੇ, ਟਿਕਾ ਕਰਕੇ ਸਾਡੇ ਦੋਖਾਂ ਨੂੰ, ਦਲਿੱਦਰਾਂ ਨੂੰ, ਜਿਹੜੇ ਐਬ ਅਸੀਂ ਪਾਪ ਕੀਤੇ ਆ, ਉਹਨਾਂ ਨੂੰ ਉਹ ਪਰਮਾਤਮਾ ਬਖਸ਼ ਦਿੰਦਾ ਏ। ਮਨ ਬਾਂਛਤ ਫਲ ਦਿੱਤੇ ਹਨ ਨਾਨਕ ਬਲਿਹਾਰੀ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ ਕਿ ਜਦੋਂ ਉਹ ਪਰਮਾਤਮਾ ਨੇ ਸਾਡੇ ਰੋਗ ਮਿਟਾਏ ਆ, ਦੁੱਖ ਮਿਟਾਏ ਆ, ਆਪਣੀ ਕਲਾ ਸਾਡੇ ਅੰਦਰ ਟਿਕਾ ਦਿੱਤੀ ਆ ਤੇ ਉਹ ਪਰਮਾਤਮਾ ਦੇ ਦਰੋਂ ਘਰੋਂ ਅਸੀਂ ਜਿਹੜੇ ਵੀ ਆਪਣੇ ਮਨ ਕਰਕੇ ਫਲ ਅਸੀਂ ਮੰਗਦੇ ਹਾਂ, ਹਰ ਕੋਈ ਮਨੁੱਖ ਆਪਣੇ ਕੋਈ ਨਾ ਕੋਈ ਇੱਛਾ ਲੈ ਕੇ ਅਰਦਾਸ ਬੇਨਤੀ ਕਰਦਾ ਏ ਤੇ ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਆਪਣੇ ਭਗਤਾਂ ਦੇ ਮਨ ਬਾਂਛਤ ਫਲ ਦਿੱਤੇ ਨੇ। ਉਹ ਪਰਮਾਤਮਾ ਨੇ ਮਨ ਭਾਉਂਦੇ ਜਿਹੜੇ ਫਲ ਦੀ ਇੱਛਾ ਏ ਭਗਤ ਸੰਤ ਕੋਈ ਵੀ ਮਨੁੱਖ ਨਾਮ ਜਪਣ ਵਾਲਾ ਪਰਮਾਤਮਾ ਅੱਗੇ ਅਰਦਾਸ ਕਰਦਾ ਹੈ, ਉਹਨੂੰ ਮਨ ਚਿੰਦੇ ਫਲ ਜਿਹੜੇ ਉਹ ਪ੍ਰਾਪਤ ਹੋ ਜਾਂਦੇ ਹਨ। ਨਾਨਕ ਬਲਿਹਾਰੀ, ਅਸੀਂ ਉਸ ਪਰਮਾਤਮਾ ਤੋਂ ਬਲਿਹਾਰ ਤੇ ਵਾਰਨੇ ਜਾਂਦੇ ਹਾਂ। ਇਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਅੱਜ ਦੇ ਫਰਮਾਨ ਅੰਦਰ ਸਮਝਾਇਆ ਹੈ ਕਿ ਉਹ ਪਰਮਾਤਮਾ ਸਾਰਿਆਂ ਨਾਲੋਂ ਵੱਡਾ ਦੇਵਤਾ ਹੈ। ਅਸੀਂ ਸਾਰੇ ਉਸ ਪਰਮਾਤਮਾ ਦੇ ਬੱਚੇ ਹਾਂ। ਜਦੋਂ ਇਹ ਮਨੁੱਖ ਉਸ ਪਰਮਾਤਮਾ ਦਾ ਨਾਮ ਜਪਦਾ ਹੈ, ਫਿਰ ਇਹਦੇ ਅੰਦਰ ਸਹਿਜ ਸ਼ਾਂਤੀ ਤੇ ਟਿਕਾਅ ਬਣਦਾ ਹੈ, ਇਹਦੀ ਘਾਲ ਥਾਏਂ ਪੈ ਜਾਂਦੀ ਹੈ। ਭਗਤਾਂ ਦੀ ਬੇਨਤੀ ਪਰਮਾਤਮਾ ਆਪ ਅਗਾਂਹ ਹੋ ਕਰਕੇ ਸੁਣਦਾ ਹੈ। ਰੋਗ ਤੇ ਦੁੱਖ ਇਹਨਾਂ ਭਗਤਾਂ ਦੇ, ਸੰਤਾਂ ਦੇ ਪਰਮਾਤਮਾ ਆਪ ਮਿਟਾਉਂਦਾ ਹੈ, ਕਿਉਂਕਿ ਉਹ ਵੱਡੇ ਪ੍ਰਤਾਪ ਵਾਲਾ ਹੈ, ਤੇਜ ਪ੍ਰਤਾਪ ਵਾਲਾ ਹੈ, ਸਮਰੱਥਾ ਵਾਲਾ ਹੈ। ਸਾਡੇ ਦੋਖਾਂ ਨੂੰ, ਵਿਕਾਰਾਂ ਨੂੰ ਉਹ ਪਰਮਾਤਮਾ ਬਖਸ਼ਿਸ਼ ਕਰਨ ਵਾਲਾ ਹੈ, ਬਖਸ਼ਣ ਵਾਲਾ ਹੈ। ਤੇ ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਜਪਦਾ ਹੈ, ਉਹਨੂੰ ਆਪਣੇ ਮਨ ਦੇ ਚਿੰਦੇ ਹੋਏ ਜੋ ਵੀ ਮਨ ਵਿੱਚ ਉਹ ਚਿਤਵਦਾ ਹੈ, ਉਹਨੂੰ ਫਲ ਪ੍ਰਾਪਤ ਹੁੰਦੇ ਹਨ। ਸਤਿਗੁਰੂ ਜੀ ਉਹਨੂੰ ਫਲ ਬਖਸ਼ਿਸ਼ ਕਰ ਦਿੰਦੇ ਹਨ। ਐਸੇ ਪਰਮਾਤਮਾ ਤੋਂ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ ਕਿ ਅਸੀਂ ਬਲਿਹਾਰ ਤੇ ਵਾਰਨੇ ਜਾਂਦੇ ਹਾਂ, ਜਿਹੜਾ ਪਰਮਾਤਮਾ ਸਾਰੀ ਸ੍ਰਿਸ਼ਟੀ ਨੂੰ ਚਲਾ ਰਿਹਾ ਹੈ, ਰਿਜ਼ਕ ਦੇ ਰਿਹਾ ਹੈ, ਵੱਡੀ ਸਮਰੱਥਾ ਵਾਲਾ ਹੈ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ, ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਦੋਖ ਹਮਾਰੇ ਬਖਸ਼ਿਅਨ ਆਪਣੀ ਕਲ ਧਾਰੀ, ਮਨ ਬਾਂਛਤ ਫਲ ਦਿੱਤੇ ਅਨ ਨਾਨਕ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।